ਲੈ, ਤੂੰ ਕਿੱਧਰ ਤੁਰ ਪਈ ਥੈਲਾ ਫੜ ਕੇ?
ਮੰਮੀ, ਤੁਹਾਨੂੰ ਪਤਾ ਤੇ ਹੈਗਾ ਵਾ, ਮੈਂ ਨਾ ਸੂਟ ਦੇਣੇ ਆ ਅੱਜ, ਛੇ ਸੂਟ ਆ ਜਿਹੜੇ ਰਹਿ ਗਏ ਆ ਤੇ ਉਹਨਾਂ ਦਾ ਸਾਰਾ ਸਮਾਨ ਲਿਆਉਣ ਵਾਲਾ। ਮੈਂ ਅੱਜ ਨਹੀਂ ਤੇ ਕੱਲ੍ਹ ਤੀਕ ਹਰ ਹਾਲਤ ਦੇਣੇ ਆ। ਕੰਮ ਇੰਨਾ ਫਸਿਆ ਪਿਆ ਵਾ, ਮੇਰੇ ਕੋਲ ਰੋਜ਼ ਠੰਡ ਕਰਕੇ ਨਹੀਂ ਹੋਣ ਡਿਆ ਵੀ।
ਤੇ ਜਾ, ਕੱਪ ਤੇ ਰੱਖ ਜਾ।
ਕੱਪ ਤੇ ਮੰਮੀ ਵੀ ਤੁਸੀਂ ਵੀ ਰੱਖ ਲੋਗੇ, ਮੈਨੂੰ ਨਿਕਲਣ ਦੋ, ਮੈਂ ਬੜੀ ਲੇਟ ਹੋ ਗਈ ਆ।
ਹਾਏ ਹਾਏ, ਤੈਨੂੰ ਕੱਪ ਰੱਖਣ ਦਾ ਵੀ ਟਾਈਮ ਨਹੀਂ ਹੈਗਾ, ਦੱਸ।
ਮੰਮੀ, ਮੈਂ ਬੜੀ ਲੇਟ ਹੋ ਗਈ, ਅੱਗੇ ਹੀ ਤੁਹਾਡੇ ਸਾਹਮਣੇ ਦੋ ਤੇ ਘਰੇ ਹੀ ਵੱਜ ਗਏ ਆ। ਮੈਂ ਕਿਹੜੇ ਵੇਲੇ ਕੰਮ ਜਾ ਕੇ ਸ਼ੁਰੂ ਕਰੂੰਗੀ?
ਚੱਲ ਚੰਗਾ ਜਾ, ਹੱਦ ਹੀ ਹੋਈ ਤੇਰੇ ਨਾਲ।
ਲੈ, ਦੀਦੀ ਸਤਿ ਸ਼੍ਰੀ ਅਕਾਲ।
ਓਹੋ, ਸਤਿ ਸ੍ਰੀ ਅਕਾਲ ਭਾਬੀ, ਕੀ ਗੱਲ ਹੈ? ਕਿਤੇ ਵੇਖ ਲਿਆ ਕਰ, ਕੋਈ ਬੰਦਾ ਬੰਦਾ ਆਂਦਾ ਜਾਂਦਾ ਵੈ। ਤੂੰ ਕੀ ਅੱਖਾਂ ਤੇ ਕੀ ਕਾਲਾ ਚਸ਼ਮਾ ਲਾਇਆ ਆਇਆ ਵੈ ਹੈ?
ਨਹੀਂ ਨਹੀਂ ਦੀਦੀ, ਪਤਾ ਕੀ, ਮੇਰਾ ਨਾ ਸਾਰਾ ਧਿਆਨ ਹੀ ਬੁਟੀਕ ਦੇ ਕੰਮ 'ਚ ਹੈਗਾ ਵਾ।
ਓਹੋ ਭਾਬੀ, ਉੱਡੀ ਫਿਰਦੀ ਐ ਹੈ, ਚਾਰ ਨੋਟ ਕੀ ਕਮਾਉਣ ਲੱਗ ਪਈ, ਤੇਰੇ ਤਾਂ ਭੁੰਜੇ ਪੈਰ ਹੀ ਨੀ ਲੱਗਦੇ ਹੈਗੇ। ਉਹ ਕਿਤੇ ਵੇਖ ਲੈ, ਨਨਾਣ ਘਰ ਆਈ ਐ, ਆ ਜਾ ਅੰਦਰ ਬਹਿ ਜਾ, ਕਿਤੇ ਚਾਹ ਚੂਹ ਬਣਾ ਕੇ ਪਿਆ ਦੇ। ਭੱਜੀ ਫਿਰਦੀ ਭੱਜੀ ਫਿਰਦੀ, ਸੂਟ ਸੀਨੀ ਐ ਕਿ ਕਿਹੜਾ ਦਫ਼ਤਰ ਕੋਈ ਸਾਂਭਦੀ ਐ? ਆਇਆ
ਆ ਜਾਓ ਦੀਦੀ।
ਮੰਮੀ।
ਮੈਨੂੰ ਪਤਾ ਹੈ। ਸਤਿ ਸ਼੍ਰੀ ਅਕਾਲ।
ਠੀਕ ਆ?
ਠੀਕ ਆ ਪੁੱਤ, ਠੰਡ ਬੜੀ ਏ।
ਬਹੁਤ ਠੰਡ ਹੈਗੀ ਆ।
ਲੈ, ਤੂੰ ਹੁਣ ਫੇਰ ਮੁੜ ਆਈ?
ਉਹ ਮੰਮੀ, ਦੀਦੀ ਆਏ ਨਾ, ਮੈਂ ਚਾਹ ਚੂਹ ਬਣਾ ਦੇਵਾਂ, ਫਿਰ ਜਾਂਦੀ।
ਨਹੀਂ, ਤੂੰ ਜਾ, ਮੈਂ ਆਪੇ ਚਾਹ ਬਣਾ ਲੂੰਗੀ, ਮੈਂ ਹੈਗੀ ਆ ਨਾ, ਜਾ ਤੂੰ।
ਜਾਵਾਂ ਮੰਮੀ ਮੈਂ?
ਜਾ ਜਾ।
ਆਹੋ ਮੰਮੀ, ਮੈਂ ਅੱਗੇ ਬੜੀ ਲੇਟ ਹੋਈ। ਮੈਂ ਨਾ ਲਾਈਨਿੰਗਾਂ ਵੀ ਲਿਆਉਣੀਆਂ ਸੂਟਾਂ ਦੀਆਂ ਤੇ ਲੈਸਾਂ ਵੀ ਲਿਆਉਣ ਵਾਲੀਆਂ ਵਾ, ਤੇ ਮੈਨੂੰ ਨਾ ਬਾਜ਼ਾਰ ਵੀ ਜਾਣਾ ਪੈਣਾ ਵਾ, ਸਮਾਨ ਸਾਰਾ ਰਹਿੰਦਾ ਲਿਆਉਣ ਵਾਲਾ।
ਹਾਂ ਹਮ। ਤੇ ਹੁਣ ਕਿੱਧਰ ਤੇ ਤੂੰ ਕਿੱਧਰ ਮੁੜ ਆਈ ਹੁਣ?
ਮੈਂ ਤਾਂ ਦੀਦੀ ਕਰਕੇ ਆ ਗਈ ਹਾਂ।
ਅੱਛਾ, ਕੱਪ ਚੁੱਕਣ ਦਾ ਤੈਨੂੰ ਟਾਈਮ ਨਹੀਂ ਸੀ।
ਰੱਖ ਦੇਣੀ ਮੰਮੀ, ਤੁਸੀਂ ਚਾਹ ਬਣਾ ਦਿਓ, ਵੇਖ ਲਓ ਅੱਜ ਦਾ ਸਾਂਭ ਲਓ ਮੰਮੀ।
ਆਹੋ, ਤੇ ਮੈਂ ਤੇ ਕਹਿਣ ਡਈ ਜਾ, ਮੈਂ ਆਪੇ ਬਣਾ ਲੂੰ, ਮੇਰੀ ਧੀ ਆਈ ਤੇ ਮੈਂ ਦੱਸ ਚਾਹ ਨਾ ਬਣਾਉਂਗੀ।
ਠੀਕ ਹੈ ਮੰਮੀ, ਮੈਂ ਚੱਲੀ ਜੇ।
ਆ ਚੰਗੇ ਕੰਮ ਹੈ, ਮੈਂ ਚੁੱਪ ਕੀਤੀ ਵੇਖੀ ਜਾਂਦੀ ਆ। ਆ ਹੁਣ ਕੀ ਦੇ ਹੈ ਹੈ ਘਰ ਨਨਾਣ ਆਈ ਐ, ਉਹਨੂੰ ਬਣਾਉਣ ਦਿਓ ਚਾਹ ਪਾਣੀ। ਕਿਆ ਤੁਸੀਂ ਲੱਗੇ ਨੀ ਤੂੰ ਜਾ, ਮੈਂ ਵੇਖ ਲੂੰਗੀ, ਮੈਂ ਬੈਠੀ ਆ। ਕਿਉਂ?
ਉਹ ਤੇ ਮੈਂ ਹੈਗੀ ਆ ਨਾ, ਤੇਰੀ ਮਾਂ ਜਦੋਂ ਤੇਰੇ ਕੋਲ ਬੈਠੀ ਹੈ ਤੇ ਉਹ ਜਾਣ ਦੇ, ਚੱਲ ਕੰਮ ਬੜਾ ਵਾ ਨਾ ਤੇ ਕਰ ਲੈਣ।
ਹੂੰ, ਸਿਰ ਤੇ ਨਾ ਚੜਾਓ ਕੰਮ। ਬਥੇਰੀਆਂ ਕਰਦੀਆਂ ਨੇ ਆ ਬੁਟੀਕਾਂ ਵਾਲੀਆਂ, ਘਰ 'ਚ ਬਹਿ ਕੇ ਕੰਮ ਕਰਦੀਆਂ ਨੇ। ਆ ਦੁਕਾਨ ਜੀ ਖਲਾ ਕੇ ਨਾ ਤੁਸੀਂ ਤਾਂ ਨਾ ਬੇੜੀਆਂ 'ਚ ਵੱਟੇ ਪਾ ਲਏ ਆਪਣੇ। ਪੁੱਛੋ ਹੁਣ ਕਿਵੇਂ?
ਉਹ ਕਿੱਦਾਂ?
ਸਾਰਾ ਦਿਨ ਤਾਂ ਘਰ ਤੁਸੀਂ ਸਾਂਭੋਗੇ, ਆਇਆ ਗਿਆ ਤੁਸੀਂ ਸਾਂਭੋਗੇ, ਕੋਈ ਗੱਲ ਕੋਈ ਬਾਤ, ਕਿਤੇ ਆਣਾ ਜਾਣਾ, ਕੋਈ ਬੱਤੀ ਚਲ ਗਈ ਬਿੱਲ ਦੇਣ ਜਾਣਾ, ਕੋਈ ਗੱਲਬਾਤ ਮੈਂ ਕਹਿੰਦੀ ਲੈ ਲਓ, ਸਾਰੇ ਤੁਹਾਡੇ ਪੈ ਗਿਆ ਜੁੰਮੇ। ਇੰਨੇ ਤੇ ਬਸ ਮਹਾਰਾਣੀ ਨਹੀਂ ਕਹਿਣਾ। ਮੈਂ ਚੱਲੀ ਆ ਬੁਟੀਕ ਤੇ, ਆਰਾਮ ਨਾਲ ਉੱਥੇ ਬਹਿ ਜਾਏਗੀ, ਚਾਰ ਸੂਟ ਸੀਏਗੀ, ਉਹਦੇ ਨਾਲ ਗੱਲਾਂ ਕਰੇਗੀ, ਉਹਦੇ ਨਾਲ ਗੱਲਾਂ ਕਰੇਗੀ, ਜਿੰਨੀ ਜਨਤਾ ਆਏਗੀ ਉਹਦੇ ਨਾਲ ਪੂਰੇ ਘਰ ਦੇ ਪੋਚੇ ਖੋਲ ਖੋਲ ਬਹੇਗੀ। ਹੈ ਤੁਸੀਂ ਚੰਗਾ ਉਹਨੂੰ ਕੀਤਾ ਹੈ ਸਿਰ ਤੇ ਚੜਾ ਕੇ, ਉਹਨੂੰ ਕਹੋ ਘਰ ਬਹਿ ਕੇ ਸੂਟ ਸੀ। ਇੱਕ ਤਾਂ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ, ਦੂਜਾ ਤੁਹਾਨੂੰ ਇਹ ਵੀ ਪਤਾ ਲੱਗੇਗਾ ਉਹ ਕਿੰਨਾ ਕਮਾਉਂਦੀ ਤੇ ਕਿੰਨਾ ਨਹੀਂ। ਕੀ ਪਤਾ ਤੁਹਾਨੂੰ ਕਿੰਨਾ ਦੱਸਦੀ ਹੈ ਕਿ ਮੰਮੀ ਚਾਰ ਸੂਟ ਸੀਨ ਲੱਗੀ ਕਿ ਮੈਂ ਦੋ ਸੂਟ ਸੀਨ ਲੱਗੀ ਆ। ਹੈ ਨਾ ਰੋਟੀ ਪਾਣੀ ਚਾਹ ਪਾਣੀ ਉਹਨੂੰ ਸਾਰੀ ਫਿਕਰ ਰਹੇਗੀ, ਮੈਂ ਦੋ ਸੂਟ ਸੀਤੇ ਜਾਵਾਂ ਰੋਟੀ ਬਣਾਵਾਂ। ਨਾ ਤੁਸੀਂ ਸਾਰੀ ਉਮਰ ਮੈਨੂੰ ਪਾਲ ਲਿਆ, ਮੁੰਡੇ ਨੂੰ ਪਾਲ ਲਿਆ, ਵਿਆਹ ਤਾਂ ਜ਼ਿੰਮੇਵਾਰੀਆਂ ਹੋ ਗਈਆਂ ਪੂਰੀਆਂ, ਹੁਣ ਬਹਿ ਕੇ ਖਾਓ। ਕਿਆ ਉਹਨੂੰ ਤੋਰਨ ਦੇ ਨਾਲ ਲੱਗ ਕੇ ਤੁਸੀਂ?
ਇਹ ਤਾਂ ਗੱਲ ਠੀਕ ਆ ਤੇਰੀ।
ਤੇ ਫੇਰ ਅੱਖਾਂ ਤੇ ਤਾਂ ਪੱਟੀ ਬੰਨੀ ਹੋਈ ਹੈ, ਉਹਨੂੰ ਤਾਂ ਦਿੰਦਾ ਹੀ ਨਹੀਂ ਕੋਈ ਆਇਆ ਗਿਆ। ਹੁਣੇ ਉਹਦੀ ਭੈਣ ਜਾਂ ਮਾਂ ਹੀ ਹੁੰਦੀ ਨਾ ਤੇ ਝੋਲਾ ਜਿਹਾ ਉਹਨੇ ਇੱਥੇ ਰੱਖਣਾ ਸੀ ਤੇ ਪਤਾ ਹੀ ਕਹਿਣਾ ਸੀ, ਬਹਿ ਬਹਿ ਮੰਮੀ ਕੋਈ ਨਾ, ਮੈਂ ਤਾਂ ਬਾਅਦ ਚ ਬੁਟੀਕ ਤੇ ਚੱਲ ਜਾਊ, ਮੈਂ ਤੇਰੇ ਲਈ ਚਾਹ ਬਣਾਵਾਂ। ਤੇ ਤੇਰੇ ਨਨਾਣ ਵਾਲੀ, ਆਹੋ ਮੰਮੀ ਤੂੰ ਬਣਾ ਲਾ।
ਚੱਲ ਪੁੱਤ, ਮੈਂ ਹੀ ਉਹਨੂੰ ਕਿਹਾ, ਮੈਂ ਹੈਗੀ ਆ ਨਾ, ਮੈਂ ਬਣਾ ਦਾਂਗੀ।
ਪਰ ਹੁਣ ਨਹੀਂ ਕਹਿਣਾ, ਹੁਣ ਉਹ ਆਵੇ ਨਾ ਰਾਤੀ ਘਰ ਤਾਂ ਉਹਨੂੰ ਕਹਿ ਦੀ ਕਿ ਮੇਰੇ ਕੋਲ ਬੁੱਢੇ ਹੱਡਾਂ 'ਚ ਨਾ ਕੰਮ ਨਹੀਂ ਹੁੰਦਾ, ਜਾਵਾਂ ਮੈਂ ਕੱਪੜੇ ਲਾਹ ਕੇ ਵੀ ਲਿਆਵਾਂ, ਸੁੱਕਣੇ ਵੀ ਪਾਵਾਂ, ਸਾਰੇ ਕੰਮ ਕਰਾਂ, ਘਰ 'ਚ ਛੱਤੀ ਕੰਮ ਹੁੰਦੇ। ਉਹਨੂੰ ਕਹ ਬਹਿ ਜਾ ਇੱਥੇ ਮਸ਼ੀਨ ਲਾ ਲਾ ਬੁਟੀਕ ਕਰਨੀ ਤੇ, ਨਹੀਂ ਤੇ ਕੋਈ ਲੋੜ ਨਹੀਂ ਕਰਨ ਦੀ। ਉਹਦੇ ਨਾਲ ਖੇਖਣ ਨਹੀਂ ਕਰਵਾਈ ਦੇ ਜਨਾਨੀਆਂ ਕੋਲੋਂ, ਇਹ ਘਰ ਸਾਂਭਣ ਦੇ ਚੰਗੀਆਂ, ਇਹ ਨੋਟ ਕਮਾਉਣਗੀਆਂ ਨਾ ਤੇ ਸਿਰ ਤੇ ਚੜ ਕੇ ਨੱਚਦੀਆਂ ਨੇ ਕਿ ਅਸੀਂ ਕਮਾਉਂਦੇ ਆ, ਸਾਨੂੰ ਤੁਸੀਂ ਨਹੀਂ ਕਮਾਉਂਦੇ।
ਮੈਨੂੰ ਤੇ ਇਹ ਸੀ ਵੀ ਚੱਲ ਕਮਾਉਂਦੀ ਐ, ਰਲ ਮਿਲ ਕੇ ਚੱਲ ਸਾਰਾ ਘਰ ਦਾ ਖਰਚਾ ਕਰਦੀ ਐ।
ਆਹੋ ਅੱਗੇ ਤੋਂ ਇਹੋ ਕਰਦੀ ਸੀ ਸਾਰੇ ਖਰਚੇ ਪੂਰੇ ਹੈ। ਆ ਮੇਰਾ ਭਰਾ ਕਮਾਉਣ ਜੋਗਾ ਨਹੀਂ, ਸਾਰੇ ਖਰਚੇ ਅੱਗੇ ਵੀ ਤੇ ਕੀਤੇ ਨੇ। ਰਹਿਣ ਦੋ ਮੰਮੀ, ਤੁਹਾਨੂੰ ਕਹਿ ਤਾ ਨਾ ਇਹਦਾ ਬਾਹਰ ਬੁਟੀਕ ਦਾ ਬੰਦ ਕਰਾ ਕੇ ਘਰ ਕਰਾਓ। ਮੈਂ ਤਾਂ ਕਹਿੰਦੀ ਬੁਟੀਕ ਹੀ ਇਹਦੀ ਬੰਦ ਕਰਾ ਦਿਓ, ਇਹਨੂੰ ਕਹੋ ਘਰ ਸਾਂਭੇ। ਕੋਈ ਖਾਣਾ ਪੀਣਾ ਸਾਰਾ ਵਹਿੰਦੇ ਰਹਿੰਦੇ ਹੋ, ਆਪ ਹੀ ਬਣਾਉਂਦੇ ਹੋ ਕਰਦੇ ਹੋ। ਤੇ ਮੈਂ ਨਹੀਂ ਪੀਣੀ ਹੁਣ ਚਾਹ, ਮੈਂ ਆਈ ਸੀ ਲਾਗੇ ਕੰਮ ਤੇ ਮੈਂ ਕਿਹਾ ਦੋ ਮਿੰਟ ਹੁੰਦੀ ਜਾਵਾਂ, ਚਾਹ ਤਾਂ ਮੈਂ ਪੀਂਦੀ ਜੇ ਉਹ ਬਣਾਉਂਦੀ, ਤੈਨੂੰ ਕਾਹਨੂੰ ਮੈਂ ਹੁਣ ਵਾੜਾ ਰਸੋਈ 'ਚ।
ਕਿਉਂ? ਲੈ ਦੱਸ, ਚਾਹ ਬਣਾਉਂਦੀ ਮੈਂ ਕਿਤੇ ਥੱਕ ਚੱਲੀ ਆ?
ਨਾ ਮੈਨੂੰ ਤੇ ਹੋਣਾ ਨਾ ਮੇਰੀ ਮਾਂ ਉੱਠੇਗੀ ਜਾਏਗੀ, ਆ ਕੁੱਕਰ ਧੋਏਗੀ, ਉਹ ਚਾਰ ਕੱਪ ਵੀ ਧੋਏਗੀ, ਫਿਰ ਰਸੋਈ 'ਚ ਵੜ ਕੇ ਤੂੰ ਕੰਮ ਹੀ ਕਰਨੇ। ਮੈਂ ਚੱਲ ਲੈ ਆ ਗਈ ਫਿਰ ਲਮਕਾਂਦੀ ਹੱਥ।
ਹਾਂ ਲੈ, ਤੂੰ ਕਿੱਥੇ ਤੁਰੀ ਫਿਰਦੀ ਐ?
ਉਹ ਮੰਮੀ ਥੋੜਾ ਸਮਾਨ ਰਹਿ ਗਿਆ ਸੀ ਘਰ।
ਹੈਂ, ਹੱਦ ਹੋ ਗਈ ਤੇਰੇ ਵਾਲੀ, ਕਦੀ ਸਮਾਨ ਰਹਿ ਗਿਆ, ਕਦੀ ਪੈਸੇ ਰਹਿ ਗਏ ਆ, ਤੇ ਲੈਣ ਕੀ ਗਈ ਐ?
ਮੰਮੀ ਚਾਹ ਨਹੀਂ ਪਈ ਦੀਦੀ ਨੂੰ?
ਹੂੰ
ਲੈ ਚਾਹ ਬਣਾ ਕੇ ਪਿਆ ਕੇ ਤੇ ਗਈ ਆ ਭਾਬੀ, ਤੂੰ ਗੱਲਾਂ ਕਰਦੀ ਆ।
ਹਾਂ,
ਤੇਰੀ ਬਣਾਈ ਚਾਹ ਤਾਂ ਮੈਂ ਪੀਤੀ ਐ ਨਾ, ਤੈਨੂੰ ਸ਼ਰਮ ਨਹੀਂ ਆਉਂਦੀ? ਆ ਬੁੱਢੇ ਵੇਲੇ ਮੇਰੀ ਮਾਂ ਉੱਠ ਕੇ ਸਾਰੇ ਕੰਮ ਕਰੇ ਤੇ ਤੂੰ ਕਦੀ ਅੰਦਰ ਤੇ ਕਦੀ ਬਾਹਰ, ਕਦੀ ਅੰਦਰ ਤੇ ਕਦੀ ਬਾਹਰ। ਵਾਹ ਵੀ ਵਾਹ, ਆਹ ਹੀ ਤੇਰੀ ਜ਼ਿੰਦਗੀ ਟੋਰ ਦੀ ਤੇ ਬੁੱਢੇ ਵੇਲੇ ਉਹਦੇ ਹੱਡ ਚੰਗੀ ਤਰ੍ਹਾਂ ਪੀਸ। ਚੰਗਾ ਮੰਮੀ ਚੱਲੀ ਹੂੰ ਮੈਂ, ਸਾਂਭ ਲਾ ਆਪਣੀ ਪਰ ਉੱਡਦੀ ਨੂੰ।
ਦੱਸ, ਕੁੜੀ ਚਾਹ ਵੀ ਨਹੀਂ ਪੀ ਕੇ ਗਈ।
ਮੰਮੀ ਮੇਰੀ ਗੱਲ ਸੁਣੋ, ਤੁਸੀਂ ਚਾਹ ਬਣਾ ਕੇ ਪਿਆ ਦਿੰਦੇ, ਕੀ ਹੁੰਦਾ?
ਉਹ ਕਹਿੰਦੀ ਲੈ ਦੱਸ, ਭਾਬੀ ਚਾਹ ਤੇ ਬਣਾ ਕੇ ਦੇ ਜਾਂਦੀ, ਤੂੰ ਤੇ ਇੱਧਰੋਂ ਆਈ ਐਨ ਉੱਡ ਗਈ, ਉੱਧਰੋਂ ਆਈ ਓਨ ਉੱਡ ਗਈ, ਤੈਨੂੰ ਪਤਾ ਹੀ ਨਹੀਂ ਕੋਈ ਵੀ ਘਰ ਮੇਰੀ ਨਨਾਣ ਆਈ, ਬੁਟੀਕ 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 ਹੀ ਕਰੀ ਜਾਂਦੀ ਤੂੰ ਤੇ। ਮੇਰੀ ਸੁਣ ਗੱਲ, ਆਹ ਨਾ ਬੁਟੀਕ ਬਟੂਕ ਤੇ ਜਾਣਾ ਨਾ ਬਿਲਕੁਲ ਬੰਦ ਕਰ ਦੇ, ਮੈਨੂੰ ਨਹੀਂ ਇਹ ਪਸੰਦ। ਤੇ ਜੇ ਤੂੰ ਸੀਣੇ ਹੀ ਆ ਨਾ ਸੂਟ ਤੇ ਘਰ ਬਹਿ ਕੇ ਸੀ ਲਾ, ਤੇਰੀ ਕਮਾਈ ਨਾਲ ਕੋਈ ਘਰ ਨਹੀਂ ਚੱਲਣ ਡਿਆ, ਬਥੇਰਾ ਮੇਰਾ ਮੁੰਡਾ ਕਰ ਲੈਂਦਾ ਕੰਮ।
ਮੰਮੀ, ਮੇਰੀ ਗੱਲ ਸੁਣੋ। ਚਲੋ ਠੀਕ ਹੈ, ਮੈਂ ਕਰ ਦਿੰਨੀ ਬੁਟੀਕ ਬੰਦ, ਮੈਂ ਜਾਂਦੀ ਨਹੀਂ ਬੁਟੀਕ ਤੇ।
ਹਮ।
ਜੇ ਤੁਸੀਂ ਕਹਿੰਦੇ ਹੋ ਨਾ ਮੇਰੀ ਕਮਾਈ ਨਾਲ ਘਰ ਨਹੀਂ ਚੱਲਣ ਡਿਆ, ਤੇ ਜਦੋਂ ਮੰਮੀ ਮੁੰਡੇ ਤੁਹਾਡੇ ਨੂੰ ਤਿੰਨ ਮਹੀਨੇ ਸੱਟ ਲੱਗੀ ਰਹੀ ਆ, ਉਦੋਂ ਘਰ ਕਿੱਦਾਂ ਤੁਰਿਆ ਸੀ? ਜੇ ਮੈਂ ਨਾ ਸਾਥ ਦਿੰਦੀ ਤੇ ਘਰ ਤੁਰ ਜਾਂਦਾ? ਜਾਂ ਜਿਹੜੇ ਲੋਕੀ ਤੁਹਾਨੂੰ ਗੱਲਾਂ ਕਰਦੇ ਆ ਕੇ, ਉਹਨਾਂ ਨੇ ਸਾਡੇ ਘਰ ਆ ਕੇ ਰਾਸ਼ਨ ਪਾ ਦੇਣਾ ਸੀ। ਅਸੀਂ ਆੜਾ ਬੜਾ ਆਪਣਾ ਹੀ ਕਰਨ ਦੇ ਨਾ। ਜੇ ਮੈਂ ਕੋਈ ਚਾਰ ਪੈਸੇ ਕਮਾਉਣੀ ਆ, ਮੈਂ ਆਪਣੇ ਬੱਚਿਆਂ ਲਈ ਕੋਈ ਚੀਜ਼ ਲੈ ਕੇ ਆਉਂਦੀ ਨਾ, ਤੁਹਾਡੇ ਲਈ ਵੀ ਲੈ ਕੇ ਆਉਂਦੀ। ਤੁਹਾਨੂੰ ਇਹੀ ਦੁੱਖ ਆ ਨਾ ਕਿ ਤੁਹਾਡੀ ਧੀ ਨੂੰ ਨੀ ਮੈਂ ਆ ਕੇ ਚਾਹ ਪਾਣੀ ਪੁੱਛਿਆ। ਕਿਉਂ ਨਹੀਂ ਪੁੱਛਿਆ? ਮੈਨੂੰ ਪਤਾ ਮੇਰੀ ਮਾਂ ਬੈਠੀ ਘਰ ਪੁੱਛਣ ਨੂੰ। ਤੇ ਜੇ ਕਹੋ ਨਾ ਮੇਰੇ ਪੇਕੇ ਆਉਂਦੇ, ਮੈਂ ਉਦੋਂ ਪੁੱਛਦੀ ਆ। ਇੱਕ ਮਜਬੂਰੀ ਮੇਰੀ ਕਿ ਮੈਂ ਕਹਿੰਦੀ ਮੇਰੇ ਪੇਕਿਆਂ ਦਾ ਬੋਝ ਨਾ ਤੁਹਾਡੇ ਸਿਰ ਤੇ ਪੈ ਜੇ। ਚਲੋ ਧੀ ਨੂੰ ਤਾਂ ਤੁਸੀਂ ਹੱਸ ਕੇ ਪਿਆ ਲੋਗੇ, ਤੇ ਪੇਕਿਆਂ ਮੇਰਿਆਂ ਨੂੰ ਮੈਂ ਤਾਂ ਕਰਕੇ ਜਾਂਦੀ ਆ। ਠੀਕ ਹੈ, ਕਰ ਦਿੰਨੀ ਬੁਟੀਕ ਬੰਦ, ਮੈਨੂੰ ਕੀ ਆ, ਮੈਂ ਐਵੇਂ ਸਿਰ ਸੜਾਉਣਾ ਸਾਰੀ ਦਿਹਾੜੀ।
ਓਹੋ, ਘਰ ਬਹਿ ਕੇ ਸੀ ਲਾ, ਮੈਨੂੰ ਵੀ ਪਤਾ ਲੱਗੇ।
ਠੀਕ ਹੈ ਮੰਮੀ, ਘਰ ਬਹਿ ਕੇ ਸੀ ਲੈਣੀ, ਕੀ ਆ, ਆ ਜਾਊਗਾ ਕਦੀ ਹਫਤੇ ਬਾਅਦ ਦੋ ਸੌ ਦੋ ਸੌ ਸੌ ਦੋ ਸੌ, ਉਹਦਾ ਕੀ ਫਾਇਦਾ? ਕੰਮ ਹੀ ਕਰਨਾ ਵਾ, ਕੋਈ ਗੱਲ ਨਹੀਂ। ਬੁਟੀਕ ਤਾਂ ਮੈਂ ਤਾਂ ਖੋਲੀ, ਚਾਰ ਗਾਹਕ ਚੰਗੇ ਆਉਂਦੇ ਆ, ਚੰਗੇ ਪੈਸੇ ਭਰਦੇ ਆ। ਤੇ ਜੇ ਚੰਗੇ ਪੈਸੇ ਭਰਦੇ ਆ ਨਾ, ਤੇ ਅੱਜ ਆਹ ਜਿਹੜੀਆਂ ਕਮੇਟੀਆਂ ਕਰਨ ਡਏ ਆ, ਇਹ ਤਰ ਜਾਣੀਆਂ ਸੀ? ਰੁਕੀਆਂ ਸੀ ਨਾ ਕਮੇਟੀਆਂ ਉਦੋਂ ਦੀਆਂ, ਤਰ ਗਈਆਂ ਨਾ ਹੁਣ। ਜੇ ਕੰਮ ਤੁਰਿਆ ਹੀ ਆ ਨਾ, ਤਾਂ ਮੰਮੀ ਤੁਹਾਡੇ ਸਾਥ ਨਾਲ ਤੁਰਿਆ ਹੈ। ਤੇ ਅੱਜ ਤੁਸੀਂ ਲੋਕਾਂ ਦੀਆਂ ਗੱਲਾਂ ਚ ਆ ਕੇ ਮੈਨੂੰ ਕਹਿੰਦੇ ਜੇ ਕੰਮ ਬੰਦ ਕਰ ਦੇ, ਕੀ ਕਰੂੰਗੀ ਮੈਂ? ਜਿਨ੍ਹਾਂ ਦੀਆਂ ਨੂੰਹਾਂ ਨਹੀਂ ਨਾ ਕਰਦੀਆਂ, ਉਹਨਾਂ ਨੂੰ ਪੁੱਛ ਕੇ ਵੇਖੋ। ਚਲੋ ਜ਼ਿਆਦਾ ਦੂਰ ਕੀ ਜਾਣਾ ਵਾ, ਤੁਸੀਂ ਦੀਦੀ ਦੀ ਸੱਸ ਨੂੰ ਫੋਨ ਲਾ ਲਓ। ਚੇਤਾ ਭੁੱਲ ਗਿਆ ਤੁਹਾਨੂੰ? ਗਏ ਹਾਂ ਪਿੱਛੇ ਜਦੋਂ ਦੀਵਾਲੀ ਤੇ, ਕੀ ਕਹਿੰਦੀ ਸੀ ਉਹਦੀ ਸੱਸ?
ਕੀ ਕਹਿੰਦੀ?
ਕਿਹਾ ਨਹੀਂ ਤੁਹਾਨੂੰ ਕਿ ਜੇ ਅੱਜ ਤੁਹਾਡੀ ਧੀ ਕੋਈ ਕੰਮ ਸਿੱਖੀ ਹੁੰਦੀ ਤੁਹਾਨੂੰ ਖੋਲ ਦਿੰਦੀ, ਕੁਛ ਕਰਨ ਜੋਗੀ ਹੁੰਦੀ, ਮੇਰੇ ਮੁੰਡੇ ਦਾ ਸਾਥ ਦਿੰਦੀ। ਬਸ ਗੱਲਾਂ ਹੀ ਕਰਨੀਆਂ ਆਉਂਦੀਆਂ ਮੰਮੀ, ਕੰਮ ਨਹੀਂ ਕਰਨਾ ਆਉਂਦਾ। ਮੈਨੂੰ ਪੁੱਛ ਕੇ ਵੇਖੋ, ਕੰਮ ਕਰਨੇ ਕਿਤੇ ਸੌਖੇ ਪਏ ਆ? ਲੋਕੀ ਨਹੀਂ ਜਾਂਦੇ ਸਮਾਨ ਲੈਣ, ਸਾਰਾ ਕੁਝ ਸਾਡੇ ਸਿਰ ਤੇ ਸੁੱਟ ਦਿੰਦੇ ਆ, ਤਾਂ ਮੈਨੂੰ ਭੱਜ ਨੱਠ ਪੈਂਦੀ। ਮੰਮੀ, ਸਵੇਰ ਦੀ ਲੱਗੀ ਮੈਂ ਛੇ ਵਜੇ ਦੀ ਉੱਠ ਕੇ, ਦੋ ਵੱਜ ਗਏ ਆ। ਕੀ ਮੈਂ ਚਾਰ ਘੰਟਿਆਂ 'ਚ ਜਾ ਕੇ ਕੰਮ ਕਰ ਲੈਣਾ? ਇਹ ਵੀ ਤੇ ਵੇਖੋ।
ਚੱਲ ਪੁੱਤ, ਇਹ ਤੇ ਮੈਂ ਸੋਚਿਆ ਹੀ ਨਹੀਂ ਕਿੱਟੀ।
ਮੰਮੀ, ਗੱਲ ਉਹ ਨਹੀਂ ਹੁੰਦੀ, ਗੱਲ ਇਹ ਵਾ ਕਿ ਨੌਂ ਧੀਆਂ ਜਦੋਂ ਕੰਮ ਕਰਨ ਨਿਕਲਦੀਆਂ ਨਾ, ਕੁਝ ਸੋਚ ਕੇ ਨਿਕਲਦੀਆਂ ਵਾ। ਜੇ ਅਸੀਂ ਹੁਨਰ ਸਿੱਖਿਆ ਵਾ, ਉਹ ਕਿੱਦਣ ਕੰਮ ਆਉਣਾ ਵਾ? ਅੱਜ ਕੱਲ੍ਹ ਤੇ ਕਹਿੰਦੇ ਘਰ 'ਚ ਜਿੰਨੇ ਜੀ ਆ ਨਾ, ਓਨੇ ਕਮਾਓ ਤੇ ਓਨੇ ਹੀ ਥੋੜੇ ਆ। ਖਾਣ ਵਾਲਾ ਇੱਕ ਤੇ ਕਮਾਉਣ ਵਾਲੇ ਚਾਰ।
ਪੁੱਤ, ਇਹ ਤੇਰੀ ਨਾ ਗੱਲ ਸਹੀ ਹੈ ਪੁੱਤ, ਮੈਂ ਤੇ ਨਾ ਐਵੇਂ ਕੁੜੀ ਦੀਆਂ ਗੱਲਾਂ ਚ ਆ ਕੇ ਨਾ ਤੇ ਤੈਨੂੰ ਰੋਕਤਾ। ਪੁੱਤ, ਅੱਜ ਕੱਲ ਤੇ ਇਹੋ ਜਿਹਾ ਸਮਾਂ ਤੇ ਇੰਨੀ ਮਹਿੰਗਾਈ ਆ, ਜੇ ਘਰ ਚ ਦਸ ਜੀ ਹੈ ਨਾ, ਦਸੇ ਕਮਾਈਏ ਤੇ ਫੇਰ ਘਰ ਚੱਲਦਾ ਵਾ। ਪੁੱਤ, ਮੈਂ ਤੇ ਐਵੇਂ ਦੀਆਂ ਗੱਲਾਂ ਚ ਆ ਗਈ ਆ ਕੁੜੀ ਦੀਆਂ ਚ, ਤੇ ਤੂੰ ਨਾ ਕੋਈ ਗੱਲ ਨਹੀਂ ਮੇਰੀ ਧੀ, ਤੂੰ ਚੱਲ ਜਿਆ ਕਰ ਬੁਟੀਕ ਤੇ, ਤੇ ਕੋਈ ਨਹੀਂ ਪੁੱਤ, ਘਰ ਮੈਂ ਆਪੇ ਸਾਂਭ ਲਿਆ ਕਰਾਂ।
ਹੂੰ ਠੀਕ ਆ ਮੰਮੀ, ਆਹ ਤੁਸੀਂ ਬਹੁਤ ਸੋਹਣੀ ਗੱਲ ਕੀਤੀ।
ਹਾਂ,
ਚਲੋ ਠੀਕ ਆ ਮੰਮੀ।
ਠੀਕ।